ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਜੋ ਕਿ ਇੱਥੇ ਸਿੰਘ ਗੁਰਦੁਆਰਾ ਸਾਹਿਬ ਤੋਂ ਜੋ ਕਿ ਮਹਾਨ ਨਗਰ ਕੀਰਤਨ ਅਜਨਾਲੇ ਦੀਆਂ ਸੰਗਤਾਂ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਕੱਢ ਰਹੀਆਂ ਨੇ। ਇਹਦੇ ਤੋਂ ਪਹਿਲਾਂ ਪੰਤਾਲੀ ਪ੍ਰਭਾਤ ਫੇਰੀਆਂ ਨਿਕਲੀਆਂ, ਬਹੁਤ ਸੰਗਤਾਂ ਦਾ ਇਕੱਠ ਹੁੰਦਾ ਸੀ। ਉਸ ਤੋਂ ਬਾਅਦ ਅੱਜ ਠਾਠਾਂ ਮਾਰਦਾ ਇਕੱਠ ਅਜਨਾਲੇ ਦਾ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਿ ਨਗਰ ਕੀਰਤਨ ਕੱਢੇ ਜਾ ਰਹੇ ਨੇ। ਇਹ ਤੋਂ ਸੇਧ ਦਿੰਦੇ ਆ ਕਿ ਜੋ ਨੌਜਵਾਨ ਜੋ ਕਿ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੇ ਪਾਂਦੀ ਸੀ, ਉਹਨਾਂ ਨੂੰ ਰਸਤਾ ਦਿਖਾਉਣ ਵਾਸਤੇ, ਸਿੱਧਾ ਗੁਰੂ ਦਾ ਰਸਤਾ ਦਿਖਾਉਣ ਵਾਸਤੇ, ਅੰਮ੍ਰਿਤ ਛਕਾਉਣ ਵਾਸਤੇ ਇਹ ਸਾਰੇ ਅਜਨਾਲੇ ਦੀਆਂ ਸੰਗਤਾਂ ਨੇ, ਕਮੇਟੀਆਂ ਸਾਰਿਆਂ ਨੇ ਚੁੱਕਿਆ ਕਦਮ ਚੁੱਕ ਕੇ ਨਿਹਾਲ ਕੀਤਾ। ਪਿਤਾ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਨਾਮਦਾਨ ਦੀਆਂ ਦਾਤਾਂ ਬਖਸ਼ਣ, ਗੁਰੂ ਵਾਲੇ ਬਣਨ ਤੇ ਨਸ਼ੇ ਨੂੰ ਤਿਆਗਣ ਤੇ ਚੜ੍ਹਦੀ ਕਲਾ ਰੱਖਣ, Punjab ਖੁਸ਼ਹਾਲ ਹੋਵੇ, ਇਹੋ ਉਪਦੇਸ਼ ਹੈ।
ਇਹ ਜੋ ਅੱਜ ਮਹਾਨ ਨਗਰ ਕੀਰਤਨ ਅਜਨਾਲਾ ਸ਼ਹਿਰ ਦੇ ਵਿੱਚ ਨਿਕਲ ਰਿਹਾ ਵਾ, ਗੁਰੂ ਨਾਨਕ ਸਾਹਿਬ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾ ਸਾਲ ਪੰਜ ਸੌ ਪਚਵੰਜਾ ਸਾਲ ਨੂੰ ਸਮਰਪਿਤ ਨਿਕਲਿਆ ਵਾ, ਜਿਹੜਾ ਕਿ ਕੱਲ ਪੰਦਰਾਂ ਤਰੀਕ ਨੂੰ ਬੜੀ ਧੂਮਧਾਮ ਨਾਲ ਸੈਂਟਰ ਗੁਰਦੁਆਰਾ ਸਾਹਿਬ ਅਜਨਾਲਾ ਵਿੱਚ ਇਹ ਸਮਾਗਮ ਕੀਤੇ ਜਾਣਗੇ। ਇਹ ਤੋਂ ਪਹਿਲਾਂ ਪੰਤਾਲੀ ਜਿਹੜੀਆਂ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਵਾ, ਉਹਦੇ ਸੰਬੰਧ ਵਿੱਚ ਸੰਗਤਾਂ ਜਿਹੜੀਆਂ ਵਾ ਬੜੀਆਂ ਉਹ ਮੰਮਾ ਕੇ ਜਿਹੜੀਆਂ ਵਾ ਪਹੁੰਚ ਰਹੀਆਂ ਵਾ, ਪੂਰਾ ਸਹਿਯੋਗ ਦੇ ਰਹੀਆਂ ਵਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਿਧਾਂਤ ਦਿੱਤਾ ਸੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਗੁਰੂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਗੁਰੂ ਮਹਾਰਾਜ ਨੇ ਜੋ ਨਾਅਰਾ ਦਿੱਤਾ ਸੀ, ਉੱਤੇ ਆਪਾਂ ਪੂਰੇ ਉਤਰੀਏ।
ਅਜਨਾਲੇ ਦੀਆਂ ਸੰਗਤਾਂ ਵੱਲੋਂ ਇੱਕ ਮਹਾਨ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਹੈ, ਬਹੁਤ ਭਾਰੀ ਉਤਸ਼ਾਹ। ਗੁਰੂ ਨਾਨਕ ਪਾਤਸ਼ਾਹ ਦੇ ਜੋ ਉਪਦੇਸ਼ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਵਾਲੇ ਉਪਦੇਸ਼, ਉਹਦੇ ਉੱਤੇ ਚੱਲਣ ਦੀਆਂ ਸੰਗਤਾਂ ਨੂੰ ਅਪੀਲ ਕਰਦਿਆਂ ਹੋਇਆਂ ਅਸੀਂ ਸਾਰੇ ਅਜਨਾਲੇ ਦੀਆਂ ਸੰਗਤਾਂ ਵੱਲੋਂ ਇਹ ਮਹਾਨ ਨਗਰ ਕੀਰਤਨ ਜਿਹੜਾ ਇਹ ਆਯੋਜਿਤ ਕੀਤਾ ਗਿਆ ਹੈ। ਏਕ ਪਿਤਾ ਏਕਸ ਕੇ ਹਮ ਪਾਰਕ ਤੂੰ ਮੇਰਾ ਗੁਰਾਈ ਵਾਲੇ ਜਿਹੜਾ ਉਪਦੇਸ਼ ਹੈ ਗੁਰੂ ਨਾਨਕ ਪਾਤਸ਼ਾਹ ਦਾ, ਆਪਾਂ ਸਾਰੇ ਇੱਕ ਆ ਤੇ ਇੱਕ ਇੱਕ ਹੀ ਸਾਨੂੰ ਸਾਰਿਆਂ ਨੂੰ ਰਹਿਣਾ ਚਾਹੀਦਾ। ਸਾਰੇ ਧਰਮ ਜਿਹੜੇ ਆ ਉਹ ਸਾਰੇ ਸਤਿਕਾਰਤ ਨੇ। ਆਪਾਂ ਸਾਰਿਆਂ ਨੂੰ ਕੋਈ ਇਹੋ ਜਿਹਾ ਮਤਭੇਦ ਜੋ ਸਾਡੀ ਭਾਈਚਾਰਕ ਸਾਂਝ ਨੂੰ ਚਪੇਟ ਕਰੇ ਪਾਵੇ, ਸਾਡੇ ਭਾਈਚਾਰਕ ਸਾਂਝ ਨੂੰ ਜੋ ਪ੍ਰਭਾਵਿਤ ਕਰੇ, ਇਹੋ ਜਿਹਾ ਕੋਈ ਵੀ ਕਿਸੇ ਕਿਸਮ ਦਾ ਕੋਈ ਗੱਲ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਜੀ।